ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਤੀਜਾ ਸੂਆ ਸਮਾਨ ਮੈਂ ਲੈ ਕੇ ਆਏ, ਜੋ ਕਿ ਤਕਰੀਬਨ ਕੱਲ੍ਹ ਦੀ ਸੂਈ ਆ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਹਿਸੀਲ ਤਪਾ।
ਤਪਾ।
ਮੋਬਾਈਲ ਨੰਬਰ ਭਰਾ?
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਅੱਸੀ।
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ ਵੀਰ ਦਾ ਮੋਬਾਈਲ ਨੰਬਰ ਹੈ। ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਜਾਂਦੇ ਹਾਂ, ਕਿੰਨਵਾਂ ਸੂਆ ਹੈ?
ਤੀਜਾ ਸੂਆ ਸੂਈ ਆ ਭਰਾ ਮੇਰੇ, ਕੱਲ ਦੀ ਸੂਈ ਆ।
ਤੀਜਾ ਸੂਆ, ਕੱਲ ਦੀ ਸੂਈ ਹੈ ਵੀਰੇ, ਕੱਲ ਸਵੇਰ ਦੀ ਸੂਈ ਹੋਈ ਹੈ।
ਇਹੋ ਜਿਹੇ ਵੇਲੇ ਦੀ ਸੂਈ ਵੀ ਆ ਕੱਲ, ਐ ਮੰਨ ਕੇ ਚੱਲ।
ਬੋਲੀ ਵੀਰ ਕਹਿੰਦਾ ਆਪਣੀ ਬਿਲਕੁਲ ਕੱਢੀ ਹੋਈ ਹੈ।
ਰਾਤ ਵੀ ਚੋਈ ਆ ਭਰਾ ਮੇਰੇ, ਤਿੰਨ ਢਾਈ ਕਿਲੋ ਦੁੱਧ ਕੱਢਿਆ, ਬੱਚਾ ਜਮਾ ਆ ਕੇ ਤੜਕੇ ਵੀ ਕੱਢਿਆ।
ਵੀਰ ਕਹਿੰਦਾ ਰਾਤ ਵੀ ਤਿੰਨ ਢਾਈ ਕਿਲੋ ਬੋਲਾ ਕੱਢਿਆ ਸੀਗਾ ਤੇ ਤਿੰਨ ਢਾਈ ਕਿਲੋ ਹੀ ਸਵੇਰੇ ਕੱਢਿਆਗਾ। ਥਣ ਲੇਵੇ ਦੀ ਜੱਜਮੈਂਟ ਕਰ ਸਕਦੇ ਹੋ, ਸੋਹਣਾ ਨਿਖੜਵਾਂ ਥਣ ਮੁੱਠੀ ਵਾਲਾ ਲੱਗਿਆ, ਹਵਾਨੇ ਦੀ ਬਹੁਤ ਸਾਫ਼ ਹੈ। ਵੱਡੇ ਕੱਦ ਕਾਠ ਦੇ ਵਿੱਚ ਚੰਗੀ ਸੰਮੀ ਪਲੀ ਜਾਤ ਬਰੀਡ ਵਾਲੀ ਮੱਝ ਹੈਗੀ। ਤੀਜਾ ਸੂਆ ਜੈਨੂਅਨ ਸੂਈ ਹੋਈ ਹੈ। ਵੀਰ ਦਾ
ਪੂਸ ਵੀ ਨਹੀਂ ਕੋਈ ਚਿੱਟਾ ਵਾਲ ਹੋਊ ਮਾੜਾ ਮੋਟਾ ਕੀ ਕਹਿਣਾ ਕਿਤੇ ਹੋਵੇ।
ਬਿਲਕੁਲ ਐਨ ਬਰੀਕ ਚਾਮੜੀ ਦੀ ਛੋਟੀ ਪੂਸ। ਖੋਲ ਕੇ ਵੀਰੇ ਗੇੜਾ ਦੁਬਾਰੇ ਤੋਰੇ ਪੁੱਖ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਵੀਰ ਦਾ ਵਪਾਰ ਦਾ ਕੰਮ ਆ, ਕੋਈ ਘਰ ਦੀ ਨਹੀਂ ਹੈਗੀ। ਦੇਖੋ, ਝੂਠ ਮਾਰ ਕੇ ਵੇਚਣ ਦਾ ਕੋਈ ਫਾਇਦਾ ਨਹੀਂਗਾ। ਰੋਜ਼ਾਨਾ ਰੂਟੀਨ 'ਚ ਮੱਝ ਮੰਨ ਲਓ ਵੀ ਆਪਣੇ ਚੈਨਲ ਤੇ ਵੀਡੀਓ ਅਪਲੋਡ ਹੁੰਦੀਆਂ ਰਹਿੰਦੀਆਂ ਨੇਗੀਆਂ। ਬਿਲਕੁਲ ਵਾਜਬ ਰੇਟ ਕਰਨਾ ਵੀਰ ਨੇ। ਧਾਰਾਂ ਲੈਬ ਮਾਰ ਕੇ ਦਿਖਾਵਾਂਗੇ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ। ਚੰਗੀ ਚੰਗੀ ਸਮੀ ਪਲੀ ਜਾਤ ਕੁਆਲਿਟੀ ਵਾਲੀ ਮੱਝ ਹੈਗੀ, ਕੋਈ ਧੋਖੇ ਧੜੇ ਵਾਲਾ ਕੰਮ ਨਹੀਂ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਦੇ ਘਰੇ ਦੋ ਟਾਈਮ ਚਵਾਈ ਕਰਕੇ ਲਿਆ ਸਕਦੇ ਹੋਗੇ। ਬਿਲਕੁਲ ਐਨ ਸਾਫ ਸੁਥਰੀ ਮੱਝ ਹੈਗੀ, ਚੰਗੀ ਸਮੀ ਪਲੀ ਜਾਤ ਬਰੀਡ ਵਾਲੀ। ਵੀਰੇ ਕਿੰਨਾ ਕੁ ਦੁੱਧ ਦੇ ਦੂ ਐਤਕੀ ਆਰਾਮਦਾਰੀ ਨਾਲ?
ਭਰਾ ਮੇਰਾ ਦੁੱਧ ਗਿਆਰਾਂ ਬਾਰਾਂ ਕਿਲੋ ਦੁੱਧ ਠੰਡਾ ਦੇਣਾ ਚਾਹੀਦਾ ਮੈਨੂੰ ਯਾਰ ਉਹ।
ਗਿਆਰਾਂ ਬਾਰਾਂ ਕਿਲੋ ਦੁੱਧ ਵੀਰ ਕਹਿੰਦਾ ਮੱਝ ਨੂੰ ਖੁੱਲਾ ਦੇਣਾ ਚਾਹੀਦਾ, ਕੋਈ ਝੂਠ ਤਪਾਣ ਨਹੀਂ ਮਾਰਨਾ।
ਹਾਂ,
ਦੇਖੋ, ਇੰਨਾ ਕੁ ਦੁੱਧ ਮੱਝ ਓਟਦੀ ਵੀ ਹੈ। ਪਿੱਠ ਪੁੜੇ ਦੀ ਬਣਤਰ ਦੇਖ ਸਕਦੇ ਹੋ ਦੋਸਤੋ, ਬਹੁਤ ਸਾਫ ਹੈ ਮੱਝ, ਚੰਗਾ ਪਿੱਠ ਪੁੜਾ, ਕੱਦ ਕਾਠ 'ਚ ਵੀ ਵਧੀਆ ਸਾਈਜ਼, ਫੁੱਲ ਸਾਈਜ਼ 'ਚ ਮੱਝ ਕਹਿ ਸਕਦੇ ਹੈਗੇ। ਹਵਾਨਾ ਦੇਖੋ ਤੁਸੀਂ, ਤਕਰੀਬਨ ਆਪਣਾ ਵੀਡੀਓ ਕਵਰ ਕਰਨ ਦਾ ਸਮਾਂ ਬਾਰਾਂ ਕੁ ਵਜੇ ਦਾ ਹੈਗਾ। ਹਵਾਨਾ ਹੁਣ ਵੀ ਮੱਝ ਬਹੁਤ ਬਣਾਈ ਖੜੀ ਹੈ।
ਲੈ ਧਾਰਾ ਮਾਰਾ ਦੰਨਾ ਭਰਾ ਮੇਰਾ।
ਸ਼ਾਮ ਤੱਕ ਹਵਾਨਾ ਮੈੜ ਮੰਨ ਲਓ ਮੱਝ ਨੇ ਹੋਰ ਵੀ ਬਣਾਉਣਾਗਾ। ਚਵਾਈ ਦੀ ਵੀਰੇ ਪੋਲੀ ਹੈ?
ਉਹ ਮੈਂ ਰੂਮ ਵਰਗੀ ਲੱਗ ਭਰਾ।
ਚਵਾਈ ਦੀ ਵੀਰ ਕਹਿੰਦਾ ਪੋਲੀ ਹੈ। ਧਾਰਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ, ਰੇਟ ਵਾਜਬ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ ਵੀਰ ਤੋਂ। ਦੇਖੋ, ਬੱਚਾ ਨਹੀਂ ਲਾਇਆ ਕੋਈ, ਮੰਨ ਲਓ ਵੀ ਜਿਵੇਂ ਮਰਜ਼ੀ ਵੈਸੇ
ਲੋੜ ਨਹੀਂ ਹੈ ਬੱਚਾ, ਮੈਂ ਡਰਿੰਗ ਦੀ ਦਾ ਉਹ ਕਦੇ ਬੱਚੇ ਬੁੱਚੇ ਦਾ ਕੋਈ ਵਹਿਮ ਨਾ ਮੰਨਿਆ ਅਗਲਾ, ਬੱਚਾ ਨਹੀਂ ਲਾਇਆ, ਪਤਾ ਨਹੀਂ ਲਈ ਸਾਰਾ ਕੁਛ ਆ।
ਬਿਲਕੁਲ ਸੀਲ ਠੰਡੀ ਸ਼ਾਂਤ ਸੁਭਾਅ ਦੀ ਮੱਝ ਹੈਗੀ। ਘਰੇ ਰੱਖਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਹੀ ਹੈ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਖਰੀਦਦਾਰੀ ਕਰ ਸਕਦੇ ਹੋਗੇ। ਕੋਈ ਧੋਖੇ ਧੜੀ ਵਾਲਾ ਕੰਮ ਨਹੀਂ। ਰੋਜ਼ਾਨਾ ਰੂਟੀਨ 'ਚ ਵੀਰ ਦੇ ਘਰੋਂ ਵੀਡੀਓ ਅਪਲੋਡ ਹੁੰਦੀਆਂ ਰਹਿੰਦੀਆਂ ਆਪਣੇ ਚੈਨਲ ਤੇ।
ਲੈ ਬਾਈ, ਸੱਚੇ ਨਹੀਂ ਧਾਰ ਬੋਲੀ ਆ।
ਆਹ ਦੇਖ ਸਕਦੇ ਹੋ ਦੋਸਤੋ, ਚਵਾਈ ਦੀ ਬਿਲਕੁਲ ਸਾਫ਼, ਕੇਲੇ ਪਲੀਆਂ ਵਰਗਾ ਥਣ, ਮੋਟੀ ਮੋਟੀ ਚਵਾਈ। ਵੀਰੇ ਮੂਹਰਲਿਆਂ 'ਚ ਵੀ ਮਾਰ ਦੇ।
ਲੈ।
ਚਵਾਈ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ ਥਣ, ਹੱਥੀ ਚਵਾਈ ਵਾਲਾ, ਕੱਦ ਫੁੱਲ ਕੱਦ ਕਹਿ ਸਕਦੇ ਹੋ ਦੋਸਤੋ। ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ ਆ। ਵੀਰੇ, ਰੇਟ ਕੀ ਹੋਊਗਾ ਵਾਜਬ ਜਿਹਾ?
ਰੇਟ ਦਾ ਭਰਾ ਮੇਰਾ ਜਿੰਨਾ ਮਰਜ਼ੀ ਕੋਲਾ, ਬਾਨਵੇਂ ਹਜ਼ਾਰ ਦੀ ਹਾਂ ਨਹੀਂ ਦਵਾਂਗੇ।
ਵੀਰ ਕਹਿੰਦਾ ਮੁੱਲ ਇੱਕ ਪੰਜ ਦਸ ਜਿੰਨਾ ਮਰਜ਼ੀ ਕਰਾ ਲਓ, ਬਿਲਕੁਲ ਜੈਨੂਇਨ ਪ੍ਰਾਈਸ 'ਚ ਮੱਝ ਆਪਾਂ ਤੁਹਾਨੂੰ ਦੋਸਤੋ ਲੈ ਕੇ ਦੇ ਰਹੇ ਹਾਂਗੇ।
ਚੱਲ ਬਾਈ ਆ।
ਬਾਨਵੇਂ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਕੀਤੀ ਹੈ।
ਉੱਤਰੇ ਹੀ ਮੈਂ ਆਲੇ ਮਾੜਾ ਥਾਂ ਦੇਖ ਲੈ ਲੈ।
ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ।
ਅਗਲਾ ਕਹਿੰਦਾ ਪਸ਼ੂ ਥਣ ਘੱਟ ਆ, ਕੋਈ ਵਾਧਾ, ਕੋਈ ਛੋਟਾ ਕੋਈ ਦਾ।
ਆਹ ਦੇਖ ਸਕਦੇ ਹੋ ਦੋਸਤੋ, ਮੁੱਠੀ ਵਾਲਾ ਕੱਲਾ ਕੱਲਾ ਨਿਕੜਮਾ ਥਣ, ਮੂਰਲੇ ਦਿਨਾਂ ਦੀ ਮੂਰਲੇ ਥਣਾਂ ਦੀ ਫੁੱਟ ਫੁੱਟ ਦੀ ਦੂਰੀ ਹੈਗੀ।
ਹਾਂ, ਲੈ ਹੋਰ ਮਾਰਦੇ ਧਰਾਂ।
ਮੰਗ ਲੈਣਾ ਤੁਸੀਂ ਸੰਨ ਦੇਖ ਹੀ ਸਕਦੇ ਹੋ ਕੈਮਰੇ ਵਿਚਾਲੇ, ਕੋਈ ਇਕੱਠੇ ਨਹੀਂ ਕਰਦੀ ਥਣ, ਬਿਲਕੁਲ ਨਿਖੜਵੇਂ ਥਣ ਨੇਗੇ ਮੁੱਠੀ ਵਾਲੇ। ਰੇਟ ਬਿਲਕੁਲ ਵੀਰ ਨੇ ਵਾਜਬ ਕੀਤਾ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਚਾਰੇ ਪੱਖਾਂ ਤੋਂ ਆਪਾਂ ਮੱਝ ਦਿਖਾਤੀ, ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।